Suhavi audiobooks ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਜੀ ਆਇਆਂ ਨੂੰ ਆਖਦੇ ਹਾਂ। ਅੱਜ ਅਸੀਂ ਖਾਸ ਤੌਰ ਤੇ ਪਹੁੰਚੇ ਹੋਏ ਹਾਂ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਕਿ 10ਵਾਂ ਅੰਮ੍ਰਿਤਸਰ ਸਾਹਿਤ ਉਤਸਵ ਚੱਲ ਰਿਹਾ ਹੈ, ਜਿੱਥੇ 100 ਤੋਂ ਵੱਧ ਕਿਤਾਬਾਂ ਦੇ ਸਟਾਲ ਹੈ। ਉਹਦੇ ਨਾਲ ਦੀ ਨਾਲ ਅਸੀਂ ਸੁਹਾਵੀ ਆਡੀਓ ਬੁੱਕਸ ਵੱਲੋਂ ਖਾਸ ਤੌਰ ਤੇ ਇੱਥੇ ਜਿਹੜਾ ਆਪਣਾ ਸੈਟਅਪ ਲਾਇਆ ਹੋਇਆ ਵਾ ਸਟਾਲ ਨੰਬਰ 30 ਔਰ 31 ਦੇ ਵਿੱਚ, ਜਿੱਥੇ ਅਵੇਅਰ ਕੀਤਾ ਜਾ ਰਿਹਾ ਵਾ ਬਹੁਤ ਸਾਰੇ ਪਾਠਕਾਂ ਨੂੰ ਜੋ ਪੜ੍ਹਦੇ ਨੇ ਜਾਂ ਕੁਝ ਐਸੇ ਲੋਕ ਜੋ ਕੇਵਲ ਮੇਲਾ ਵੇਖਣ ਆਏ ਹੋਏ ਆ, ਬਟ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਅੰਦਰ ਕਿਤਾਬਾਂ ਦਾ ਰੁਝਾਨ ਪੜ੍ਹਨ ਪ੍ਰਤੀ ਜਾਂ ਕਿਤਾਬਾਂ ਨੂੰ ਸੁਣਨ ਪ੍ਰਤੀ ਉਹਨਾਂ ਨੂੰ ਜਿਹੜਾ ਹੈ ਜਾਗਰੂਕ ਕੀਤਾ ਜਾ ਸਕੇ। ਸੋ ਸੁਹਾਵੀ ਆਡੀਓ ਬੁੱਕਸ ਆਪਣਾ ਸੈਟਅਪ ਲਾ ਕੇ ਇੱਥੇ ਲੋਕਾਂ ਵਿੱਚ ਅਵੇਅਰਨੈਸ ਕ੍ਰੀਏਟ ਕੀਤੀ ਜਾ ਰਹੀ ਹੈ ਵੀ ਅਸੀਂ ਹੁਣ ਕਿਤਾਬਾਂ ਨੂੰ ਪੜ੍ਹਨ ਤੋਂ ਬਾਅਦ ਜਿਹੜਾ ਅਗਲਾ ਸਾਡਾ ਹੈਗਾ ਆ ਕਿਤਾਬਾਂ ਨੂੰ ਸੁਣ ਵੀ ਸਕਦੇ ਹਾਂ ਔਰ ਉਹ ਵੀ ਹਾਈ ਕੁਆਲਿਟੀ ਕੰਟੈਂਟ ਦੇ ਰੂਪ ਦੇ ਵਿੱਚ ਜਿਹੜਾ ਹੈ ਅਸੀਂ ਆਪਣੀਆਂ ਇਹ ਕਿਤਾਬਾਂ ਨੂੰ ਸੁਣ ਸਕਦੇ ਹਾਂ। ਵੱਖ-ਵੱਖ ਨਰੇਟਰ ਪ੍ਰੋਫੈਸ਼ਨਲੀ ਵੇ ਦੇ ਨਾਲ ਇਨ ਸਟੂਡੀਓ ਦੇ ਵਿੱਚ ਇਹਨਾਂ ਕਿਤਾਬਾਂ ਨੂੰ ਰਿਕਾਰਡ ਕਰਦੇ ਆ ਤੇ ਅਲੱਗ-ਅਲੱਗ ਆਵਾਜ਼ਾਂ ਦੇ ਵਿੱਚ ਅਲੱਗ-ਅਲੱਗ ਕਿਤਾਬਾਂ ਦੀਆਂ ਸਿਨਫਾਂ ਨੂੰ ਜਿਹੜਾ ਆ ਉਹ ਰਿਕਾਰਡ ਕਰਕੇ ਅਪਲੋਡ ਕੀਤਾ ਜਾ ਰਿਹਾ। ਹਰ ਉਮਰ ਦੇ ਲੋਕ ਜਿਹੜੇ ਨੇ ਉੱਥੇ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਆ। ਸੋ ਇੱਕ ਬੜਾ ਚੰਗਾ ਉਪਰਾਲਾ ਹੈ ਖਾਲਸਾ ਕਾਲਜ ਦੀ ਸਮੂਹ ਮੈਨੇਜਮੈਂਟ ਦਾ ਕਿ ਜਿਨ੍ਹਾਂ ਨੇ ਪਿਛਲੇ 10 ਸਾਲ ਤੋਂ ਇਹਦੇ ਵਿੱਚ ਲਗਾਤਾਰਤਾ ਜਿਹੜੀ ਬਣਾ ਕੇ ਰੱਖੀ ਹੋਈ ਹੈ। ਤੇ ਮੈਂ ਸਮਝਦਾ ਵੀ ਅਜਿਹੇ ਸਾਨੂੰ ਇਵੈਂਟ ਜਿਹੜੇ ਨੇ ਉਹ ਜ਼ਰੂਰ ਵਿੱਦਿਅਕ ਸੰਸਥਾਵਾਂ ਦੇ ਵਿੱਚ ਖਾਸ ਤੌਰ ਤੇ ਉਲੀਕਣੇ ਚਾਹੀਦੇ ਆ ਤਾਂ ਕਿ ਪੁਸਤਕ ਸੱਭਿਆਚਾਰ ਜਿਹੜਾ ਹੈ ਉਹ ਪੈਦਾ ਕੀਤਾ ਜਾ ਸਕੇ। ਸੋ ਜੁੜੇ ਰਹੋ ਸੁਹਾਵੀ ਆਡੀਓ ਬੁੱਕਸ ਨਾਲ।